ਜੋ ਸਾਡੇ ਵੱਲੋਂ ਤੁਹਾਨੂੰ ਘਟਨਾਵਾਂ ਸੁਣਾਈਆਂ ਜਾਂਦੀਆਂ ਨੇ, ਉਹਨਾਂ ਦਾ ਮਕਸਦ ਇਹ ਹੁੰਦਾ ਹੈ ਕਿ ਤੁਸੀਂ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੋ, ਤਾਂ ਜੋ ਤੁਸੀਂ ਜਿੱਦਾਂ ਦੀ ਤੁਹਾਨੂੰ ਘਟਨਾ ਸੁਣਾਈ ਜਾਂਦੀ ਆ, ਉੱਦਾਂ ਦੀਆਂ ਪਰਿਸਥਿਤੀਆਂ ਤੋਂ ਬਚ ਸਕੋ। ਜਿਵੇਂ ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਘਟਨਾ ਸੁਣਾਈ ਸੀ ਗੁਰਦਾਸਪੁਰ ਜ਼ਿਲ੍ਹੇ ਦੇ ਥਾਣਾ ਭੈਣੀ ਮੀਆਂ ਖਾਨ ਦੇ ਅਧੀਨ ਪੈਂਦੇ ਪਿੰਡ ਸੈਦੋਵਾਲ ਗੁਨੋਪੁਰ ਦੀ। ਇੱਥੋਂ ਦਾ ਰਹਿਣ ਵਾਲਾ ਇਕਬਾਲ ਸਿੰਘ ਸੀ। ਇਹ ਗੱਲ ਸੀ ਪੱਚੀ ਜੁਲਾਈ ਦੋ ਹਜ਼ਾਰ ਪੱਚੀ ਦੀ। ਇਕਬਾਲ ਸਿੰਘ ਦੇ ਅਤੇ ਉਸ ਦੀ ਪਤਨੀ ਦੇ ਨਾਲ ਦੋ ਠੱਗਾਂ ਵੱਲੋਂ ਠੱਗੀ ਮਾਰੀ ਜਾਂਦੀ ਹੈ ਤੇ ਤਕਰੀਬਨ ਉਹਨਾਂ ਦਾ ਤਿੰਨ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਕੀਤਾ ਜਾਂਦਾ, ਸੋਨਾ ਲੈ ਜਾਂਦੇ ਨੇ, ਨਗਦੀ ਲੈ ਜਾਂਦੇ ਨੇ। ਉਹਨਾਂ ਠੱਗਾਂ ਨੇ ਇੱਕ ਜਾਲ ਵਿਛਾਇਆ ਸੀ, ਜਿਸ ਵਿੱਚ ਇਕਬਾਲ ਸਿੰਘ ਅਤੇ ਉਸ ਦੀ ਪਤਨੀ ਫਸ ਜਾਂਦੇ ਆ ਤੇ ਉਹਨਾਂ ਨੂੰ ਆਪਣਾ ਸੋਨਾ ਦੇ ਬੈਠਦੇ ਆ। ਬਿਲਕੁਲ ਇਦਾਂ ਦੀ ਘਟਨਾ ਇੱਕ ਹੋਰ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਬੰਦੇ ਦੇ ਨਾਲ ਸਾਢੇ ਚਾਰ ਪੰਜ ਲੱਖ ਦੀ ਠੱਗੀ ਮਾਰੀ ਜਾਂਦੀ ਹੈ। ਇਹ ਘਟਨਾ ਬਠਿੰਡੇ ਤੋਂ ਆ। ਕੀ ਹੈ ਇਹ ਸਾਰਾ ਮਾਮਲਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Bathinda, ਇੱਥੋਂ ਦਾ ਰਹਿਣ ਵਾਲਾ ਸਤੀਸ਼ ਕੁਮਾਰ ਜੈਨ, ਜੋ ਕਿ ਇੱਕ ਦੁਕਾਨਦਾਰ ਸੀ, ਉਹ ਆਪਣੀ ਗੱਡੀ ਨੂੰ ਵਾਸ਼ ਕਰਾਉਣ ਲਈ ਲੈ ਕੇ ਜਾ ਰਿਹਾ ਸੀ ਤਾਂ ਉਹ ਬੱਤੀਆਂ ਵਾਲੇ ਚੌਂਕ 'ਚ ਰੁਕਦਾ ਹੈਗਾ, ਕਿਉਂਕਿ ਅੱਗੇ ਰੈੱਡ ਲਾਈਟ ਹੁੰਦੀ ਹੈ। ਹੁਣ ਇਸ ਦੇ ਕੋਲ ਇੱਕ ਬਾਬਾ ਆਉਂਦਾ, ਜੋ ਬਾਬਾ ਬਣਿਆ ਹੁੰਦਾ ਹੈ। ਉਹ ਇਸ ਨੂੰ ਕਹਿੰਦਾ ਹੈ ਕਿ ਬੋਦੀ ਵਾਲੇ ਸੰਤਾਂ ਦਾ ਡੇਰਾ ਕਿੱਥੇ ਹੈ? ਤਾਂ ਸਤੀਸ਼ ਕੁਮਾਰ ਕਹਿੰਦਾ ਕਿ ਮੈਨੂੰ ਤਾਂ ਇਸ ਬਾਰੇ ਪਤਾ ਨਹੀਂ, ਇੱਥੇ ਦਾ ਕੋਈ ਇਦਾਂ ਦਾ ਡੇਰਾ ਨਹੀਂ। ਉਸ ਤੋਂ ਬਾਅਦ ਸਤੀਸ਼ ਕੁਮਾਰ ਅੱਗੇ ਲੰਘ ਜਾਂਦਾ ਹੈ ਕਾਰ ਵਾਸ਼ ਕਰਾਉਣ ਵਾਸਤੇ, ਪਰ ਜੋ ਕਾਰ ਵਾਸ਼ ਵਾਲੀ ਵਰਕਸ਼ਾਪ ਸੀ ਉਹ ਬੰਦ ਸੀ। ਹੁਣ ਸਤੀਸ਼ ਕੁਮਾਰ ਵਾਪਸ ਆਉਂਦਾ ਹੈ, ਵਾਪਸ ਉਸੇ ਚੌਂਕ ਤੇ ਆ ਜਾਂਦਾ ਹੈ, ਰੈੱਡ ਬੱਤੀ ਹੁੰਦੀ ਹੈ ਤੇ ਹੁਣ ਸਤੀਸ਼ ਕੁਮਾਰ ਦੇ ਕੋਲ ਇੱਕ ਬਾਈਕ ਦੇ ਉੱਤੇ ਔਰਤ ਅਤੇ ਮਰਦ ਰੁਕਦੇ ਨੇ ਤੇ ਸਤੀਸ਼ ਕੁਮਾਰ ਨੂੰ ਪੁੱਛਦੇ ਨੇ ਕਿ ਉਹ ਬਾਬਾ ਤੁਹਾਨੂੰ ਕੀ ਕਹਿ ਰਿਹਾ ਸੀ? ਉਹ ਬਾਬਾ ਬੜੀ ਕਰਨੀ ਵਾਲਾ, ਬੜਾ ਕਰਾਮਾਤੀ ਆ, ਬੜਾ ਚਮਤਕਾਰੀ ਹੈ, ਬੜਾ ਪਹੁੰਚਿਆ ਹੋਇਆਗਾ, ਕਿਉਂਕਿ ਉਸ ਨੇ ਸਾਡੇ ਇੱਕ ਬੰਦੇ ਨੂੰ ਦਿਖਦਾ ਨਹੀਂ ਸੀ, ਉਸ ਦੇ ਦਰਸ਼ਨ ਕਰਨ ਦੇ ਨਾਲ ਉਸ ਨੂੰ ਦਿਖਣ ਲੱਗ ਗਿਆ। ਬੜਾ ਹੀ ਚੰਗਾ ਬਾਬਾ ਗਾ, ਬੜਾ ਹੀ ਵਧੀਆ ਬਾਬਾ ਗਾ, ਪਰ ਸਾਨੂੰ ਤਾਂ ਉਹ ਗਾਲਾਂ ਕੱਢਦਾ ਗਾ। ਤਾਂ ਹੁਣ ਇਹ ਗੱਲਾਂ ਜਦੋਂ ਸਤੀਸ਼ ਕੁਮਾਰ ਨਾਲ ਉਹ ਬਾਈਕ ਸਵਾਰ ਕਰ ਰਹੇ ਸੀ ਤਾਂ ਉਸ ਤੋਂ ਬਾਅਦ ਬਾਬਾ ਗੱਡੀ ਦੇ ਕੋਲ ਆ ਜਾਂਦਾ ਹੈ ਤੇ ਬਾਬਾ ਉਹਨਾਂ ਨੂੰ ਫੇਰ ਗਾਲਾਂ ਕੱਢਣ ਲੱਗਦਾ ਹੈ ਬਾਈਕ ਸਵਾਰਾਂ ਨੂੰ ਕਿ ਤੁਸੀਂ ਇੱਥੋਂ ਚਲੇ ਜਾਓ, ਤੁਸੀਂ ਮੇਰੇ ਨਾਲ ਠੱਗੀ ਮਾਰੀ ਹੈ। ਉਹਨਾਂ ਬਾਈਕ ਸਵਾਰਾਂ ਨੂੰ ਤਾਂ ਉਹ ਬਾਬਾ ਗਾਲਾਂ ਕੱਢ ਰਿਹਾ ਸੀ, ਉਹਨਾਂ ਨਾਲ ਤਾਂ ਝਗੜਾ ਕਰ ਰਿਹਾ ਸੀ, ਪਰ ਜੋ ਸਤੀਸ਼ ਕੁਮਾਰ ਹੁੰਦਾ, ਜੋ ਕਾਰ ਵਿੱਚ ਸਵਾਰ ਹੁੰਦਾ, ਇਸ ਨੂੰ ਬਾਬਾ ਕਹਿੰਦਾ ਕਿ ਬਾਬੂ ਜੀ, ਮੈਨੂੰ ਥੋੜਾ ਅੱਗੇ ਤੱਕ ਛੱਡ ਦੇਵੋਗੇ? ਤਾਂ ਸਤੀਸ਼ ਕੁਮਾਰ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਬੈਠ ਜਾਓ। ਹੁਣ ਇਹ ਬਾਬਾ ਸਤੀਸ਼ ਕੁਮਾਰ ਨਾਲ ਗੱਡੀ 'ਚ ਬੈਠਦਾ ਤੇ ਅੱਗੇ ਰਜਿੰਦਰਾ ਕਾਲਜ ਦੇ ਕੋਲ ਜਾ ਕੇ ਇਹ ਸਤੀਸ਼ ਕੁਮਾਰ ਨੂੰ ਕਹਿੰਦਾ ਕਿ ਤੁਸੀਂ ਗੱਡੀ ਇੱਥੇ ਰੋਕ ਦੇਵੋ। ਤੇ ਹੁਣ ਇਹਨਾਂ ਦੇ ਪਿੱਛੇ ਹੀ ਉਹ ਬਾਈਕ ਸਵਾਰ ਫੇਰ ਆ ਜਾਂਦੇ ਨੇ। ਹੁਣ ਸਤੀਸ਼ ਕੁਮਾਰ ਇੱਥੇ ਗੱਡੀ ਰੋਕ ਦਿੰਦਾ ਤੇ ਬਾਬਾ ਆਪਣੀ ਜੇਬ ਦੇ ਵਿੱਚੋਂ ਇੱਕ ਪੱਥਰ ਕੱਢਦਾ, ਦਸ ਦੇ ਨੋਟ ਦੇ ਵਿੱਚ ਲਪੇਟ ਕੇ ਸਤੀਸ਼ ਕੁਮਾਰ ਨੂੰ ਦਿੰਦਾ ਤੇ ਕਹਿੰਦਾ ਕਿ ਇਸ ਨੂੰ ਤੁਸੀਂ ਆਪਣੇ ਕੋਲ ਰੱਖਣਾ, ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਇੰਨੇ ਨੂੰ ਜੋ ਬਾਈਕ ਸਵਾਰ ਸੀ ਉਹ ਵੀ ਆ ਜਾਂਦੇ ਨੇ ਤੇ ਬਾਬਾ ਉਹਨਾਂ ਨੂੰ ਦੇਖ ਕੇ ਫੇਰ ਗੁੱਸੇ ਹੁੰਦਾ, ਪਰ ਉਹ ਇਸ ਦੇ ਪੈਰੀਂ ਪੈਂਦੇ ਨੇ। ਤਾਂ ਬਾਬਾ ਕਹਿੰਦਾ ਕਿ ਕੋਈ ਗੱਲ ਨਹੀਂ, ਤੁਸੀਂ ਵੀ ਕੀ ਯਾਦ ਰੱਖੋਗੇ, ਤੁਸੀਂ ਵੀ ਇਹ ਪੱਥਰ ਲੈ ਲਵੋ ਤੇ ਆਪਣੇ ਕੋਲ ਰੱਖ ਲੈਣਾ, ਤੁਹਾਡੇ ਵੀ ਵਾਰੇ ਨਿਆਰੇ ਹੋ ਜਾਣਗੇ। ਉਹ ਪੱਥਰ ਉਹਨਾਂ ਨੂੰ ਵੀ ਉਹ ਦਸ ਦੇ ਨੋਟ ਦੇ ਵਿੱਚ ਲਪੇਟ ਕੇ ਦਿੰਦਾ ਹੈ। ਤੇ ਉਸ ਤੋਂ ਬਾਅਦ ਬਾਬਾ ਬਾਈਕ ਸਵਾਰਾਂ ਨੂੰ ਕਹਿੰਦਾ ਕਿ ਜੋ ਤੁਹਾਡੇ ਕੋਲ ਸੋਨਾ ਮੈਨੂੰ ਦੇ ਦਿਓ। ਤਾਂ ਬਾਬੇ ਨੂੰ ਬਾਈਕ ਸਵਾਰ ਸੋਨਾ ਦੇ ਦਿੰਦੇ ਨੇ। ਹੁਣ ਜੋ ਸਤੀਸ਼ ਕੁਮਾਰ ਦੇ ਸੋਨਾ ਪਾਇਆ ਹੁੰਦਾ, ਬਾਬਾ ਇਸ ਤੋਂ ਵੀ ਮੰਗਦਾ, ਪਰ ਸਤੀਸ਼ ਕੁਮਾਰ ਕਹਿੰਦਾ ਕਿ ਮੈਂ ਤਾਂ ਕਦੇ ਆਪਣਾ ਸੋਨਾ ਲਾਹਿਆ ਨਹੀਂ। ਪਰ ਸਤੀਸ਼ ਕੁਮਾਰ ਦੇ ਦੱਸਣ ਮੁਤਾਬਕ ਪਤਾ ਨਹੀਂ ਕੀ ਹੁੰਦਾ, ਉਹ ਆਪਣਾ ਪੈਂਤੀ ਤੋਲਿਆਂ ਦਾ ਕੜਾ ਅਤੇ ਦਸ ਤੋਲਿਆਂ ਦੀ ਛਾਂਪ ਬਾਬੇ ਨੂੰ ਦੇ ਦਿੰਦਾ ਹੈ। ਤੇ ਉਸ ਤੋਂ ਬਾਅਦ ਉਹ ਠੱਗ, ਦਰਅਸਲ ਉਹ ਬਾਬੇ ਨਹੀਂ ਸੀ, ਉਹ ਠੱਗ ਸੀ, ਉਹ ਸਤੀਸ਼ ਕੁਮਾਰ ਦਾ ਸੋਨਾ ਲੈ ਕੇ ਗਾਇਬ ਹੋ ਜਾਂਦੇ ਨੇ। ਹੁਣ ਸਤੀਸ਼ ਕੁਮਾਰ ਠੱਗਿਆ ਜਾ ਚੁੱਕਿਆ ਸੀ, ਇਸ ਨਾਲ ਤਕਰੀਬਨ ਚਾਰ ਸਾਢੇ ਚਾਰ ਲੱਖ ਦੀ ਠੱਗੀ ਵੱਜ ਚੁੱਕੀ ਸੀ। ਉਸ ਤੋਂ ਬਾਅਦ ਸਤੀਸ਼ ਕੁਮਾਰ police ਨੂੰ ਸੂਚਿਤ ਕਰਦਾ ਹੈ ਤੇ police ਆਉਂਦੀ ਹੈ, police ਨੂੰ ਕੰਪਲੇਂਟ ਲਿਖਾਈ ਜਾਂਦੀ ਹੈ ਤੇ police ਦਾ ਕਹਿਣਾ ਕਿ ਅਸੀਂ ਤਫਤੀਸ਼ ਕਰ ਰਹੇ ਹਾਂ, ਸੀਸੀਟੀਵੀ ਕੈਮਰੇ ਦੇਖ ਰਹੇ ਹਾਂ, ਜਲਦੀ ਹੀ ਇਹਨਾਂ ਠੱਗਾਂ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਇਹ ਠੱਗ ਫੜੇ ਜਾਂਦੇ ਨੇ ਜਾਂ ਨਹੀਂ ਫੜੇ ਜਾਂਦੇ, ਕਿਉਂਕਿ ਐਦਾਂ ਦੀਆਂ ਵਾਰਦਾਤਾਂ, ਐਦਾਂ ਦੀਆਂ ਠੱਗੀਆਂ ਵਾਲੀਆਂ ਖਬਰਾਂ ਬਹੁਤ ਜ਼ਿਆਦਾ ਪ੍ਰਕਾਸ਼ਿਤ ਹੋ ਰਹੀਆਂ। ਹੁਣ ਜਾਂ ਤਾਂ ਇਸ ਕੇਸ ਦੇ ਵਿੱਚ ਵੀ ਇਕਬਾਲ ਸਿੰਘ ਵਾਲੇ ਕੇਸ ਵਾਂਗੂ ਹੀ ਸਤੀਸ਼ ਕੁਮਾਰ ਨੂੰ ਇਹਨਾਂ ਨੇ ਲਾਲਚ ਦਿੱਤਾ ਹੋਵੇ ਕਿ ਤੁਹਾਡਾ ਸੋਨਾ ਡਬਲ ਕਰ ਦੇਵਾਂਗੇ, ਜਿਵੇਂ ਉੱਥੇ ਇਕਬਾਲ ਸਿੰਘ ਤੇ ਉਸ ਦੀ ਪਤਨੀ ਨੂੰ ਕਿਹਾ ਗਿਆ ਕਿ ਲਿਆਓ ਤੁਹਾਡਾ ਸੋਨਾ, ਤੁਹਾਡੀ ਨਗਦੀ ਡਬਲ ਕਰ ਦਈਏ। ਪਰ ਇਸ ਗੱਲ ਦੀ ਪੁਸ਼ਟੀ ਸਤੀਸ਼ ਕੁਮਾਰ ਨੇ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਮੈਂ ਇੱਥੋਂ ਸੋਨਾ ਲੈ ਲਿਆ ਤੇ ਉਸ ਤੋਂ ਬਾਅਦ ਉਹ ਉੱਥੋਂ ਰਫੂ ਚੱਕਰ ਹੋ ਗਏ।
ਹੁਣ police ਤਫਤੀਸ਼ ਕਰ ਰਹੀ ਹੈ। ਦੇਖਣਾ ਹੋਵੇਗਾ ਕਿ ਜੇ ਇਹ ਠੱਗ police ਦੇ ਹੱਥ ਲੱਗਦੇ ਆ ਤਾਂ ਪਤਾ ਲੱਗ ਸਕੇਗਾ ਕਿ ਇਹਨਾਂ ਨੇ ਹੋਰ ਕਿੰਨੇ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀਆਂ ਮਾਰੀਆਂ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ crime, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਠੱਗ ਆਪਣਾ ਜਾਲ ਵਿਛਾਉਂਦੇ ਨੇ ਤੇ ਭੋਲੇ ਭਾਲੇ ਲੋਕਾਂ ਨੂੰ ਲੁੱਟ ਲੈਂਦੇ ਨੇ, ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀ ਮਾਰ ਲੈਂਦੇ ਨੇ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰਾਂ ਤੱਕ ਪਹੁੰਚਾਇਓ ਤਾਂ ਜੋ ਹਰ ਇੱਕ ਬੰਦਾ ਇਹੋ ਜਿਹੇ ਠੱਗਾਂ ਤੋਂ ਸਤਰਕ ਹੋ ਸਕੇ। ਕਿਸੇ ਬੰਦੇ ਦੀ ਖੂਨ ਪਸੀਨੇ ਦੀ ਕਮਾਈ ਇਹ ਠੱਗ ਨਾ ਲੈ ਕੇ ਜਾ ਸਕਣ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।